ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਕਿ ਜਲੰਧਰ ਦੇ ਤਿੰਨ ਨਾਮੀ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲਣ ਨਾਲ ਸ਼ਹਿਰ ਵਿੱਚ ਹੜਕੰਪ ਮਚ ਗਿਆ ਹੈ। ਬੰਬ ਬਲਾਸਟ ਦੀ ਧਮਕੀ ਮਿਲਣ ਤੋਂ ਬਾਅਦ ਸਕੂਲ ਪ੍ਰਬੰਧਨਾਂ ਵੱਲੋਂ ਤੁਰੰਤ ਮਾਪਿਆਂ ਨੂੰ ਫੋਨ ਕਰਕੇ ਸੂਚਿਤ ਕੀਤਾ ਗਿਆ ਅਤੇ ਬੱਚਿਆਂ ਨੂੰ ਘਰ ਲੈ ਜਾਣ ਲਈ ਕਿਹਾ ਗਿਆ। ਇਸ ਤੋਂ ਬਾਅਦ ਮਾਪੇ ਆਪਣੇ ਬੱਚਿਆਂ ਨੂੰ ਲੈਣ ਲਈ ਸਕੂਲਾਂ ਵੱਲ ਦੌੜ ਪਏ। ਜਾਣਕਾਰੀ ਮੁਤਾਬਕ K M V, Saint Joseph ਅਤੇ ਆਈਵੀ ਵਰਲਡ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਧਮਕੀ ਭਰੀ ਕਾਲ K M V school ਦੀ ਪ੍ਰਿੰਸੀਪਲ ਨੂੰ ਆਈ, ਜਿਸ ਤੋਂ ਬਾਅਦ ਤੁਰੰਤ ਸਕੂਲ ਅਤੇ ਕਾਲਜ ਦੇ ਕਾਲਜ ਕੈਂਪਸ ਨੂੰ ਖਾਲੀ ਕਰਵਾ ਲਿਆ ਗਿਆ। ਇਸ ਘਟਨਾ ਨਾਲ ਸਕੂਲ ਪ੍ਰਸ਼ਾਸਨ ਅਤੇ ਮਾਪਿਆਂ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣ ਗਿਆ। ਧਮਕੀ ਦੀ ਜਾਣਕਾਰੀ ਮਿਲਦਿਆਂ ਹੀ ਪ੍ਰਿੰਸੀਪਲ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਮਾਮਲੇ ਦੀ ਸੂਚਨਾ ਮਿਲਦੇ ਹੀ ਜਲੰਧਰ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ। ਹਾਲਾਂਕਿ ਪੁਲਿਸ ਵੱਲੋਂ ਅਜੇ ਤੱਕ ਬੰਬ ਦੀ ਧਮਕੀ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਸੁਰੱਖਿਆ ਦੇ ਮੱਦੇਨਜ਼ਰ ਸਕੂਲਾਂ ਵਿੱਚ ਛੁੱਟੀ ਕਰਕੇ ਬੱਚਿਆਂ ਨੂੰ ਘਰ ਭੇਜ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਸਕੂਲਾਂ ਨੂੰ ਵੀ ਇਸ ਤਰ੍ਹਾਂ ਦੀਆਂ ਬੰਬ ਨਾਲ ਉਡਾਉਣ ਦੀ ਧਮਕੀਆਂ ਮਿਲ ਚੁੱਕੀਆਂ ਹਨ। ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਸੁਰੱਖਿਆ ਪ੍ਰਬੰਧ ਸਖਤ ਕਰ ਦਿੱਤੇ ਗਏ ਹਨ।
हमारा पेपर कर रहे थे, वहाँ पे एकदम ही उन्होंने पेपर ले लिए, लाइट ऑफ हो गई।
हाँ। हाँ।
तो हमें ग्राउंड के बाहर खड़े कर दिया।
ਅੱਛਾ, ਕਿੰਨੇ ਵਜੇ ਦੀ ਗੱਲ ਹੈਗੀ?
अ, पौने ग्यारह।
ਤੇ ਕਦੋਂ ਤੁਹਾਨੂੰ ਪਤਾ ਲੱਗਦਾ ਸਕੂਲ ਦੇ ਵਿੱਚ ਛੁੱਟੀ ਹੋ ਗਈ?
छुट्टी मैम, प्रिंसिपल मैम ने बताया कि अ, आपको पेरेंट्स को बता दिया गया है और आपके क्या कहते हैं, आपको रिस्प- अ, आपको छोड़ देंगे।
ਠੀਕ ਹੈ।
आप मतलब पेरेंट्स नहीं हो गया था।
ਪੁਲਿਸ ਵੀ ਆਈ ਹੈ?
मुझे नहीं, मैंने देखा नहीं।
ਕੀ ਮਾਮਲਾ ਕਿਹੜਾ? ਤੁਸੀਂ ਆਏ ਹੋ ਜਾਂਚ ਕਰਨ ਲਈ, ਮਾੜਾ ਦੱਸ ਦਿਓ, ਮਾੜਾ ਦੱਸ ਦਿਓ ਕੀ ਹੈਗਾ।
ਇੱਕ ਮਿੰਟ, ਇੱਕ ਮਿੰਟ ਰੁਕ ਕੇ ਮਾੜਾ।
ਥੋੜਾ ਬਤਾ ਦਿਓ।
ਇੱਧਰ ਪਿੱਛੋਂ ਫਰੇਮ।
ਆਰਾਮ ਆਰਾਮ। ਸਿਰਫ ਇੱਕ ਮੇਲ ਮੇਲ ਪ੍ਰਿੰਸੀਪਲ ਸਾਹਿਬ ਨੂੰ ਆਈ ਹੈ ਕਿ ਸਕੂਲ ਨੂੰ ਅਸੀਂ, ਹਾਂਜੀ ਹਾਂਜੀ, ਤਾਂ ਉਹ ਉਹਦੇ ਬਾਰੇ ਚ ਅਸੀਂ ਅੱਜ ਟੀਮ ਬੁਲਾਈ ਹੈ, ਇੰਟਰਸੈਪਟ ਹੈ, ਅਸੀਂ ਪ੍ਰੀਕਾਸ਼ਨਰੀ ਚੈੱਕ ਕਰਵਾ ਰਹੇ।
ਇਹ ਕਿੰਨੇ ਵਜੇ ਦਾ ਕੀ ਮੇਲ ਆਈ ਹੈ?
ਸਾਨੂੰ ਸਵਾ ਗਿਆਰਾਂ ਦੇ ਕਰੀਬ ਮੈਸੇਜ ਮਿਲਿਆ।
ਅੱਛਾ, ਇੱਕ ਸਵਾ ਗਿਆਰਾਂ ਆਂਦੀ, ਕਿੰਨੇ ਵਜੇ ਇਹਨਾਂ ਨੂੰ ਸਕੂਲ ਦੀ ਮੇਲ ਆਈ ਹੈਗੀ ਹੈ? ਕੀ ਮੇਲ ਦੇ ਵਿੱਚ ਆਇਆ?
ਇਹ ਇਹ ਅਫਸਰ ਦੇ ਅੰਦਰ ਹੈਗੇ ਜੀ, ਉਹਨਾਂ ਨੂੰ ਪਤਾ।
ਤੇ ਮੇਲ ਦੇ ਵਿੱਚ ਕੀ ਬੋਲਿਆ, ਕਿਹੜੀ ਧਮਕੀ?
ਮੇ- ਮੇਲ ਚੈੱਕ ਕਰ ਰਹੇ ਨੇ ਉਹ ਜੀ, ਮੈਂ ਤਾਂ ਜਸਟ ਐਂਟੀ ਸਾਬੋਟੇਜ ਟੀਮ ਲੈ ਕੇ ਚੈੱਕ ਕਰਵਾ ਰਿਹਾ। ਹਾਲੇ ਨਹੀਂ ਜੋ ਚੈੱਕ ਕਰ ਰਹੇ ਨੇ, ਅਫਸਰ ਅੰਦਰ ਗਏ ਹੋਏ ਨੇ।
ਪਹਿਲੇ ਅੰਮ੍ਰਿਤਸਰ ਦੇ ਵਿੱਚ ਆਈ ਹੈ, ਹੁਣ ਜਲੰਧਰ ਤੇ ਲੁਧਿਆਣੇ ਦੇ ਵਿੱਚ ਵੀ ਕਹਿੰਦੇ।
ਸਾਈਬਰ ਸਾਈਬਰ ਟੀਮ ਸਾਡੀ ਚੈੱਕ ਕਰ ਰਹੀ ਹੈ।
ਹੋਰ ਵੀ ਸਕੂਲਾਂ ਨੂੰ ਆਈ ਹੈ, ਸਿਰਫ ਇੱਕ ਹੀ ਸਕੂਲ ਨੂੰ ਹਾਲੇ?
ਮੇਰੇ ਖਿਆਲ ਹੈ ਜੀ, ਹੋਰ ਵੀ ਪਤਾ ਕਰ।
ਜੀ ਦੇਖੋ, ਸਾਨੂੰ ਆਇਆ ਮੈਸੇਜ, WhatsApp ਤੇ ਮੈਸੇਜ ਆਇਆ ਕਿ ਬੱਚੇ ਲੈ ਜਾਓ, ਕੋਈ ਪ੍ਰੋਬਲਮ ਹੈ ਕਿਸੇ ਕਿਸਮ ਦੀ ਛੋਟੇ ਸਰਕਲ ਦੀ। ਬਾਕੀ ਬਾਈ ਦੇ ਵੇ ਇੱਥੇ ਕਹਿੰਦੇ ਵੀ ਮੇਲ ਆਈ ਕੋਈ ਇਹੋ ਜਿਹੀ ਸਕੂਲ ਦੀ। ਹੁਣ ਦੇਖਦੇ ਹਾਂ ਕੀ ਬਣਦਾ।
ਬੱਚੇ ਤੁਸੀਂ ਲੈ ਲਏ?
ਬੱਚੇ ਬਸ ਰਿਸੀਵ ਕਰਨ ਲੱਗੇ ਜੀ ਥੋੜੀ ਦੇਰ ਨੂੰ।
ਕੋਈ ਹੋਰ ਮੈਸੇਜ ਮੁਸੀ ਕੁਝ?
ਬਸ ਮੈਸੇਜ ਇਦਾਂ ਜੀ, ਅਫਵਾਹ ਜਾਂ ਜੋ ਵੀ ਹੈ, ਪਰ ਕਹਿਣ ਦਾ ਭਾਵ ਇਹ ਗਲਤ ਹੈਗਾ ਜੋ ਵੀ ਹੈਗਾ, ਬੱਚੇ ਦੀ ਪੜ੍ਹਾਈ ਦਾ ਵੀ ਨੁਕਸਾਨ ਹੋ ਰਿਹਾ, ਨਾਲੋਂ ਨਾਲ ਐਗਜ਼ਾਮ ਹੈਗੇ ਬੱਚੇ।
ਪਰੇਸ਼ਾਨੀ ਕੀ ਮੈਸੇਜ ਆਇਆ ਵੀ ਇਹਨਾਂ ਨੂੰ ਸਕੂਲ ਉਡਾਉਣ ਲੱਗੇ ਬੰਬ ਨਾਲ, ਆਈ ਯੂ ਆਈ ਸੈਂਟ ਜੋਸਫ।
ਅੱਛਾ ਜੀ।
ਤਾਂ ਅਸੀਂ ਬੱਚੇ ਨੂੰ ਲੈਣ ਆ ਗਏ ਡਰਦੇ ਮਾਰੇ ਵੀ ਪਤਾ ਨਹੀਂ ਕੀ ਗੱਲ ਆ।
ਓਕੇ, ਸਕੂਲ ਵੱਲੋਂ ਕਾਲ ਕੀਤੀ ਗਈ ਤੁਹਾਨੂੰ?
ਨਹੀਂ, ਉਹ ਆਇਆ ਫੋਨ ਆਇਆ ਸੀ, ਮੈਸੇਜ ਆਏ ਗਰੁੱਪ 'ਚ ਪਾਏ ਹੁੰਦੇ ਨਾ।
ਅੱਛਾ। ਕੀ ਦੇਖਦੇ ਹੋ, ਇਦਾਂ ਦੀ ਦਿੱਕਤ ਪਹਿਲਾਂ ਅੰਮ੍ਰਿਤਸਰ ਚ ਆਈ ਆ, ਹੁਣ ਜਲੰਧਰ ਚ ਮੈਸੇਜ ਆ ਰਹੇ ਆ।
ਇਹ ਸਭ ਫੇਕ ਫੇਕ ਆ ਸਭ, ਮਾਂ ਪਿਓ ਨੂੰ ਤੰਗ ਕਰਨ ਵਾਲੀ ਗੱਲ ਆ, ਬੱਚਿਆਂ ਨੂੰ ਡਿਸਟਰਬ ਕਰਦੇ ਆ।
ਤੁਸੀਂ ਕਿੱਥੇ ਰਹਿੰਦੇ ਹੋ?
ਕਿੰਨੀ ਕੁ ਸੁਰੱਖਿਆ ਅੰਦਰ ਦੇਖੀ ਗਈ ਹੈ?
ਅੰਦਰ ਬਹੁਤ ਸੁਰੱਖਿਆ ਹੈਗੀ, ਆਰਮੀ ਆ ਗਿਆ ਜਾਂ ਪੁਲਿਸ ਵਾਲੇ ਆਏ ਆ, ਸਾਰੇ ਆਏ ਆ।
ਸਕੂਲ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਤੁਹਾਡੇ ਨਾਲ?
ਬਹੁਤ ਜ਼ਿਆਦਾ ਕੰਪਰੋਮਾਈਜ਼ ਕਰ ਰਹੇ ਸਕੂਲ ਵਾਲੇ। Thank you ਇਹਨਾਂ ਦਾ ਸਾਰਿਆਂ ਦਾ, ਤੁਹਾਡਾ ਵੀ ਬਹੁਤ ਮੀਡੀਆ ਧੰਨਵਾਦ ਜਿਹੜਾ ਤੁਸੀਂ ਇੰਨਾ ਕਵਰ ਕਰ ਰਹੇ ਹੋ।
ਤੁਹਾਡਾ ਨਾਮ ਤੇ ਕਿੱਥੇ
ਮੇਰਾ ਨਾਮ ਪਰਮਜੀਤ ਸਿੰਘ ਆ, ਮੈਂ ਪ੍ਰਧਾਨ ਗੁਰਦੁਆਰਾ ਸਿੰਘ ਸਭਾ ਲੱਦੇ ਵਾਲੀ।
ਠੀਕ ਹੈ ਸਰ।
ਅੱਛਾ, ਤੁਹਾਨੂੰ ਮੈਸੇਜ ਆਇਆ ਜੀ ਇਹ ਬੱਚੇ ਨੂੰ ਲੈ ਕੇ ਜਾਣ ਲਈ?
ਹਾਂਜੀ।
ਕੀ ਕਹਿ ਰਹੇ ਸੀਗੇ?
ਕਹਿੰਦੇ ਆ ਬਿਜਲੀ ਦੇ ਕੋਈ ਫਾਲਟ ਪੈ ਗਿਆ ਤੇ ਬੱਚੇ ਲੈ ਜਾਓ ਆਪਣੇ, ਐ ਕੋਈ ਕਰਾਉਣੀ ਸੈਟਿੰਗ ਸ਼ੂਟਿੰਗ ਕਰਾਉਣੀ।
ਇਹ ਪਹਿਲਾਂ ਪਹਿਲਾਂ ਵੀ ਕਦੀ ਇਦਾਂ ਕੀਤਾ ਨਾ?
ਨਹੀਂ ਨਹੀਂ, ਹੁਣੇ ਹੁਣੇ ਹੁਣੇ।
First time.
Message ਜਿਹੜਾ ਤੁਹਾਨੂੰ ਆਇਆ, ਉਹਦੇ ਵਿੱਚ ਲਿਖਿਆ ਕੀ ਸੀਗਾ ਸਕੂਲ ਵੱਲੋਂ?
ਕਿ ਸਕੂਲ ਦੀ ਕੋਈ ਰਿਪੇਅਰਿੰਗ ਕਰਾਉਣੀ ਇਲੈਕਟ੍ਰਿਸਿਟੀ ਦੀ ਤੇ ਫਾਲਟ ਕੋਈ ਪਿਆ, ਇਹਦੇ ਕਰਕੇ ਬੱਚੇ ਲੈ ਜਾਓ।
और भी स्कूलों को आ रहे हैं मैसेज। ये अ, आपने सुना होगा, एक दो दिन पहले अमृतसर में भी ऐसा ही हुआ था।
बिल्कुल, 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 हाँ।
तो इतना अभी एकदम से पैनिक होने की जरूरत नहीं है ना। देखो, हमारे बच्चे भी स्कूलों में पढ़ रहे हैं, वो भी स्कूलों में ही है।
हाँ।
हम ऐसे पैनिक होकर उनको लेने नहीं जा रहे।
हाँ।
यहाँ पे हम आए हुए हैं, सारे एंटी साबुता चेकिंग हो रही है।
हाँ।
बच्चों को सेफली ग्राउंड में है। जो छोटे बच्चों का, चलो जिनका टाइम ही हो गया छुट्टी का, वो जा रहे हैं।
हाँ।
बाकी अंदर है, हम अभी उनकी सेफ्टी के लिए यहाँ पे हैं। कोई ऐसा घबराने की जरूरत नहीं है। ऐसे लोग अफवाहें फैला के माहौल ख़राब करने की कोशिश कर रहे हैं, तो ये पब्लिक को, अपने जनता को मैं यही कहना चाहूँगा, आप ऐसे पैनिक मत हो। आपका सारा प्रशासन आपके साथ है, घबराने की जरूरत नहीं है। हम सारा बिल्कुल तैयार है पुलिस आपकी सेफ्टी के लिए। बस अ, आप आप भी हमारा साथ दीजिए और अफवाहें मत हो।
ਲਗਾਤਾਰ ਜਿੱਦਾਂ ਲਗਾਤਾਰ ਜਿੱਦਾਂ ਪਹਿਲਾਂ ਅੰਮ੍ਰਿਤਸਰ ਵਿੱਚ ਕਾਲ ਆਉਂਦੀ ਹੈ, ਉਸ ਤੋਂ ਬਾਅਦ ਜਲੰਧਰ ਨੂੰ ਟਾਰਗੇਟ ਕੀਤਾ ਗਿਆ।
ਦੇਖੋ ਨਾ, ਕੋਈ ਜਲੰਧਰ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਵਾ।
ਕੇ ਕਾਲਜ ਕੋ ਵੀ
ਜਨਤਾ ਨੂੰ ਵੀ ਸਮਝਣਾ ਚਾਹੀਦਾ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਤੇ ਇਦਾਂ ਦਾ ਇੰਨਾ ਪੈਨਿਕ ਨਾ ਹੋਵੋ।
सर, ये ईमेल आई है क्या?
ਕਿੰਨੇ ਵਜੇ ਆਈ ਆ?
ਦੇਖੋ, ਇਹ ਸਕੂਲ ਅਲੱਗ-ਅਲੱਗ ਸਕੂਲ ਤੋਂ ਆ ਰਹੀ ਹੈ। ਠੀਕ ਹੈ, ਕੁਝ ਸਕੂਲ
सर, ईमेल आ रही है क्या?
ਹਾਂ, ਮੇਲਸ ਆ ਰਹੀਆਂ ਵਾ ਅਲੱਗ-ਅਲੱਗ ਸਕੂਲ ਦੇ ਵਿੱਚ, ਠੀਕ ਹੈ ਨਾ? ਤੇ ਕੁਝ ਸਕੂਲ ਦੇ ਵਿੱਚ ਜਿਨ੍ਹਾਂ ਨੇ ਦੇਖਿਆ, ਉਹ ਮੈਸੇਜ ਕਰ ਰਹੇ ਆ।
कौन से संगठन की तरफ से आ रही है?
ਪੁਲਿਸ ਬੁਲਾ ਰਹੇ ਆ। ਨਹੀਂ, ਉਹ ਹਜੇ ਵੈਰੀਫਾਈ ਕਰ ਰਹੇ ਆ ਉਹ। ਆਪਾਂ ਦੇਖ ਲਾਂਗੇ।
ਕੀ ਕਿਹਾ ਕੀ ਗਿਆ ਜੀ ਮੇਲ ਦੇ ਵਿੱਚ?
ਉਹ ਸਕੂਲ ਵਾਲਿਆਂ ਨੂੰ ਪਤਾ, ਉਹਨਾਂ ਨੇ ਇਹੀ ਦੱਸਿਆ ਕਿ ਸਾਨੂੰ ਕੋਈ ਥ੍ਰੈਟ ਹੈ ਕਿ ਇੱਦਾਂ ਕੁਝ ਕਰ ਦਾਂਗੇ, ਹਨਾ, ਤੇ ਇਸੇ ਕਰਕੇ ਦੇਖੋ, ਸਾਨੂੰ ਸਕੂਲ ਨੇ ਕਰਾਇਆ ਨਾ, ਬਿਲਕੁਲ ਆਪਾਂ ਉਹ ਕਰ ਰਹੇ ਹਾਂ।
ਤੁਸੀਂ ਮੌਕੇ ਤੇ ਆਏ ਹੋ, ਤੁਹਾਨੂੰ ਕੁਛ ਨਾ ਕੁਛ
ਇਸੇ ਕਰਕੇ ਤੁਹਾਨੂੰ ਵੀ ਆਪਾਂ ਕਹਿੰਦੇ ਤੁਸੀਂ ਸਾਥ ਦਿਓ, ਲੋਕਾਂ ਨੂੰ ਉਹੀ ਕਹੋ ਕਿ ਘਬਰਾਓ ਨਾ, ਆਪਾਂ ਵੀ ਅੰਦਰ ਹੀ ਆ। ਦੇਖੋ, ਆਪਾਂ ਖੜੇ ਆ ਨਾ, ਜੇ ਇਹੋ ਜਿਹੀ ਕੋਈ ਗੱਲ ਹੋਵੇ ਤਾਂ ਸਾਡੀ ਸਾਰੀ ਫੋਰਸ ਅੰਦਰ ਹੀ ਖੜੀ ਆ, ਕਮ ਤੋਂ ਕਮਰਿਆਂ 'ਚ ਵੀ ਆ, ਚੈੱਕ ਕਰ ਰਹੇ ਆ ਨਾ, ਐਂਟੀ ਸਾਬੋਤਾਜ।
ਸਾਡੇ ਵੱਲੋਂ ਤਾਂ- ਸਾਡੇ ਵੱਲੋਂ ਤਾਂ ਇਹ-
लेकिन सर लेकिन सर, बच्चों के पेरेंट्स ने कहा है अभी कि उन्हें कॉल आई है स्कूल से कि अपने बच्चों को ले जाए, वो लेके आ रहे हैं।
ਸਾਡੇ ਵੱਲੋਂ ਤਾਂ ਇਤਲਾਹ-
वो कह रहे हैं कि सुरक्षा का भी यहाँ पे थोड़ी लापरवाही देखने को मिली है।
नहीं, नहीं, देखो, इस- मुझे बाकियों का पता नहीं, यहाँ पे तो जो प्राइमरी जैसे केजी क्लासेस के बच्चों को छुट्टी टाइम है, तो वो बसेस उन्हीं की जा रही है, उन्हीं को ही।
नहीं सर, बड़े बच्चे भी जा रहे हैं सर।
वो, वो कुछ बच्चे जो प्लस टू के उनके
देखिए सर, जो पेरेंट्स बोल रहे हैं वो क्या झूठ बोल रहे हैं फिर?
अरे जो प्लस टू के जो उनको उनके बाकी ब- इनका पता नहीं स्कूल से क्या देखो, पेरेंट्स और स्कूल में क्या बात हुई है वो मुझे नहीं पता।
नहीं, पेरेंट्स- पेरेंट्स खुद कह रहे हैं, पेरेंट्स कह रहे
जो हम हमारे ध्यान में है कि जो छुट्टी जिनकी हुई है वही जा रहे हैं ना।
नहीं, अचानक से पुलिस फोर्स का इतनी बड़ी- ਇੰਨੀ ਇੰਨੀ ਵੱਡੀ ਤਾਦਾਦ ਦੇ ਵਿੱਚ।
अभी बाकी सारा स्कूल अंदर ही है और हम नहीं, अभी देखो, अभी तो सबसे पहले हमें सेफ्टी है ना बच्चों की, तो वो सेफ्टी कर रहे हैं, उसके बाद जो भी ब- बनती कार्रवाई जरूरी है।
वो तो हो गई। पर आपकी तरफ से जांच की जा रही है क्या? और टीमें बुलाई गई हैं यहाँ पे, बम स्क्वाड बुलाया गया है या और जवान आ रहे हैं?
देखो, देखो, हम तो बच्चों की सेफ्टी के लिए टीम्स तो आएंगी ना, वो स- कर रहे हैं आप सारे ਉਹਨਾਂ ਨੂੰ ਆਲਰੇਡੀ ਕਰ ਰਹੇ हैं।
ਬੰਬ ਸਕੁਐਡ ਦੀ ਟੀਮ ਹੈ ਅੰਦਰ?
ਬਿਲਕੁਲ ਅੰਦਰ ਆਈ ਹੋਈ ਹੈ।
ਆਰਮੀ ਨਾਲ ਕੰਟੈਕਟ ਨਹੀਂ ਕਰ
ਉਹ ਆਪਣੇ ਸਾਡੇ ਸੀਨੀਅਰ
ਆਰਮੀ ਸਰ, ਆਰਮੀ ਜਵਾਨ ਵੀ बुलाए गए हैं?
ਨਹੀਂ ਨਹੀਂ, ਇੱਦਾਂ ਅਜੇ ਆਪਣੇ ਪੁਲਿਸ ਅ, ਵਾਲੇ ਹੀ ਆ, ਆਪਣੇ ਮੁਲਾਜ਼ਮ ਸਾਰੇ ਹੈਗੇ ਆ, ਐਂਟੀ ਸਾਬੋਤਾਜ ਟੀਮ ਹੈ, ਨਾਲ ਮੈਂ ਆ, ਨਾਲ ਐਸਐਚਓ ਸਾਹਿਬ ਆ।
और बम स्क्वाड की टीम है ये।
ਬੰਬ ਸਕੁਆਡ ਵੀ ਆ। ਤੇ ਕੋਈ ਗੱਲ ਨਹੀਂ, ਤੁਸੀਂ ਵਰੀ ਨਾ ਕਰੋ, ਲੋਕਾਂ ਨੂੰ ਕੋਈ ਵਰੀ ਨਾ ਕਰੋ, ਇੱਕ ਆਪਾਂ ਸਾਰੇ ਹਾਂਜੀ।
ਨਹੀਂ, ਲੋਕਾਂ ਨੂੰ ਤਾਂ ਅਸੀਂ ਕਹਿ ਰਹੇ ਹਾਂ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਫੋਰਸ ਹੈਗੀ ਆ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਨਾਲ ਹੈਗਾ ਖੜਾ।
ਬਿਲਕੁਲ ਬਿਲਕੁਲ, ਸਾਰੇ ਕੰਮ ਕਰ ਰਹੇ ਆ ਤੇ ਇਹ ਤਾਂ ਮਤਲਬ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ, ਤੇ ਪਲੀਜ਼ ਆਪ ਸਮਝੋ ਕਿ ਲੋਕ ਚਾਹੁੰਦੇ ਕਿ ਮਾਹੌਲ ਖਰਾਬ ਹੋਵੇ। ਆਪਾਂ ਨੂੰ ਸਮਝਦਾਰੀ ਨਾਲ।
आप क्या मैं आप क्या आप क्या संदेश देना चाहोगे?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਇਹ ਅ, ਮਤਲਬ ਇਸ ਸਮੇਂ ਸਮਝਦਾਰੀ ਨਾਲ ਚੱਲਣ ਦਾ ਟਾਈਮ ਹੈ, ਐਵੇਂ ਘਬਰਾਓ ਨਾ, ਠੀਕ ਹੈ ਨਾ? ਘਬਰਾ ਕੇ ਕੋਈ ਐਵੇਂ ਹਫੜਾ ਦਫੜੀ ਦੇ ਵਿੱਚ ਹੋਰ ਸੱਟ ਚੋਟ ਲਵਾ ਲਈਏ, ਕੋਈ ਹੋਰ ਹਾਦਸਾ ਹੋ ਜਾਵੇ। ਆਰਾਮ ਦੇ ਨਾਲ ਜੇ ਬੱਚੇ ਜਿਹੜੇ ਛੁੱਟੀ, ਆਰਾਮ ਦੇ ਨਾਲ ਆਪਣੇ ਘਰਾਂ ਜਾਓ ਜਿਹਨਾਂ ਛੁੱਟੀ ਹੈ। ਬਾਕੀ ਆਪਾਂ ਜਿਹੜੇ ਬੱਚੇ ਚੈਕਿੰਗ ਚੱਲ ਰਹੀ ਹੈ, ਉਹਨਾਂ ਨੂੰ ਆਪਾਂ ਪਲੇ ਗਰਾਊਂਡ ਦੇ ਵਿੱਚ ਲੈ ਗਏ ਆ ਸੇਫਟੀ ਲਈ, ਤਾਂ ਜੋ ਕੋਈ ਇੱਦਾਂ ਦਾ ਨਾ ਹੋ ਸਕੇ ਨਾ ਫਿਰ ਆਪਾਂ।
ਮੇਲ ਆਈ ਸੀ ਧਮਕੀ ਵਾਲੀ, ਉਹ ਹੁਣ ਚੈੱਕ ਕਰ ਰਹੇ ਹਾਂ, ਸੈਨੀਟਾਈਜ਼ ਕਰਕੇ ਅੰਦਰੋਂ ਐਂਟੀ ਸਾਬੋਟੇਜ ਟੀਮ ਬੁਲਾਈ ਹੈ, ਚੈੱਕ ਕਰਕੇ ਫਿਰ ਤੁਹਾਨੂੰ ਫਰਦਰ ਦੱਸਦੇ ਜੋ ਵੀ।
ਅੱਛਾ, ਕਿਵੇਂ ਮੇਲ ਕਿਵੇਂ ਆਈ ਸੀਗੀ ਸਰ?
ਇਹਨਾਂ ਦੇ ਪ੍ਰਿੰਸੀਪਲ ਸਾਹਿਬ ਦੀ ਮੇਲ ਆਈਡੀ ਤੇ ਆਈ ਹੈ ਜੀ।
ਕੀ ਲਿਖਿਆ ਕੀ ਹੈ ਮੇਲ ਦੇ ਵਿੱਚ ਕੁਝ?
ਉਹਨਾਂ ਨੇ ਬਸ ਧਮਕੀ ਉਹ ਦਿੱਤੀ ਹੈ ਕਿ ਅਸੀਂ ਬੁਲਾ- ਉਹ ਕਰਾਂਗੇ, ਉਡਾਵਾਂਗੇ।
ਇਹ ਇੱਕ ਹੀ ਸਕੂਲ ਹੈਗਾ, ਇਸ ਤੋਂ ਲਹਿਦਾ ਸਕੂਲ ਵੀ ਨੇ?
ਹਾਂਜੀ।
ਇੱਕੋ ਹੀ ਸਕੂਲ?
ਹੋਰ ਸਕੂ- ਹੋਰ ਸਕੂਲਾਂ 'ਚ ਵੀ ਹੈ ਜੀ।
ਤੁਸੀਂ ਦੇਖ ਰਹੇ ਹੋ Star News Punjabi.